ਕੀ ਹਾਲ ਚਾਲ ਆ ਬਈ? ਕਰਨ ਲੱਗੇ ਵਲੌਗ ਦੀ ਸਟਾਰਟਿੰਗ। ਅੱਜ ਤਾਂ ਆਪਾਂ ਲੇਟ ਹੋ ਗਏ, ਪਰ ਮੈਂ ਕਿਹਾ ਚੱਲ ਪਾ ਦਈਏ ਮਾੜਾ ਮੋਟਾ, ਛੋਟਾ ਮੋਟਾ ਜਿੰਨਾ ਵੀ ਵਲੌਗ ਬਣਦਾ ਜਿੱਦਾਂ ਉਹਦਾ। ਤੇ ਕੱਲ੍ਹ ਖੁੱਡੇ ਤੁਹਾਨੂੰ ਪਤਾ ਦਿਖਾ ਦਿੱਤੇ ਸ਼ਾਇਦ ਵੀ ਖੁੱਡਿਆਂ ਨੂੰ ਆਪਾਂ ਸਫਾਈ ਕਰਤੀ ਕੱਲ੍ਹ। ਤੇ ਕਬੂਤਰਾਂ ਦੇ ਵੀ ਰੰਗ ਲਾਤਾ ਜਿਹੜੇ ਕੱਢਣੇ ਆਪਾਂ 1-2 ਤਰੀਕ ਚੱਕੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਬੱਚਿਆਂ ਦੇ ਵੀ ਰੰਗ ਲਾਤਾ ਸੀ ਬਈ। ਤੇ ਬੱਚਾ ਇੱਕ ਆਪਣਾ ਗਿਆ ਸੀ ਉੱਡ, ਰੰਗ ਲਾਤਾ ਬੱਚੇ ਨੂੰ ਵੀ ਤੁਹਾਨੂੰ ਦਿਖਾਉਂਦੇ ਆ। ਬੱਚਾ ਉੱਡ ਗਿਆ ਵੀ ਇੱਕ ਆਪਣਾ, ਉੱਤੇ ਰੰਗ ਲੱਗਾ ਵੀ ਤੁਹਾਨੂੰ ਦਿਖਾਉਂਦੇ ਆ ਬੱਚਾ ਉੱਡਿਆ। ਆਹ ਫਿਰਦਾ ਵੀ ਕੋਠੀ ਵੱਲੀ ਆਵੇ। ਆਹ ਬੱਚਾ ਫਿਰਦਾ ਵੀ ਉੱਧਰ ਉੱਠ ਗਿਆ, ਗੁਲਾਬੀ ਲਾਲ ਡੰਡਾ ਮਾਰਿਆ ਸੀਗਾ। ਤੇ ਆਹ ਕਬੂਤਰ ਉੱਡ ਕੇ ਆਏ ਵੀ, ਇਹਨਾਂ ਨੂੰ ਦਾਣੇ ਦੂਣੇ ਰੱਖੇ ਆ। ਬਿਮਾਰੀ ਵਾਲਾ ਕਬੂਤਰ ਸਿੱਧਾ ਕੀਤਾ ਸੀ। ਤੇ ਆਹ ਕਬੂਤਰ ਤੁਹਾਨੂੰ ਦਿਖਾਉਂਦੇ ਵੀ ਰੰਗ ਲਾਇਆ ਇਹਨਾਂ ਦੇ ਫੜ ਕੇ। ਤੇ ਆਹ ਫਿਰਦਾ ਵੀ ਬੱਚਾ ਆਪਣਾ ਵੀ ਆਉਂਦਾ, ਘਰੇ ਨਹੀਂ ਆਉਂਦਾ ਵੀ, ਉੱਧਰ ਹੀ ਉੱਡਿਆ ਫਿਰਦਾ। ਤੇ ਆਹ ਬੈਠੇ ਕਬੂਤਰ ਆਪਣੇ, ਇਹਨਾਂ ਨੂੰ ਪਾਤੇ ਦਾਣੇ ਦੂਣੇ। ਆਹ ਵੀ ਖੁੱਡਾ ਸਾਫ਼ ਕਰਤੇ ਕੱਲ੍ਹ। ਆਹ ਕਬੂਤਰ ਇੱਕ ਇਹਦੇ ਰੰਗ ਲਾਇਆ ਤੁਹਾਨੂੰ ਦਿਖਾਉਂਦੇ ਆ ਬਈ। ਆਹ ਅੱਖ ਇਹਦੇ, ਇਹ ਵੀ ਕੱਢਣਾ ਆਪਾਂ। ਤੇ ਇੱਕ ਇਹਦੇ ਲਾਇਆ ਤੇ ਬਾਕੀ ਬਾਹਰ ਬੈਠੇ ਹੋਏ ਤੁਹਾਨੂੰ ਫੜ ਫੜ ਕੇ ਦਿਖਾਉਂਦੇ ਆ ਆਪਾਂ। ਤੇ ਕੱਢਦੇ ਆ ਵੀ ਗਾਂਹ ਹੁਣ ਤਾਂ ਦਿਖਾਵਾਂਗੇ ਤੁਹਾਨੂੰ। ਆਹ ਵੀ ਬੱਚਾ ਘਰਾਂ ਤੋਂ ਮੁੜ ਗਿਆ ਵੀ, ਆ ਗਿਆ ਇੱਧਰ ਘਰਾਂ ਲਈ ਆਪਣੇ। ਇਹਨੇ ਬਹਿੰਦਾ ਕਿ ਨਹੀਂ ਬਹਿੰਦਾ। 2-3 ਘੰਟੇ ਵੀ ਪਹਿਲੀ ਉਡਾਈ ਬੱਚਾ ਉੱਡ ਗਿਆ, ਅੱਜ ਬਹੁਤ ਉੱਡਿਆ ਇਹ। ਨਾਲ ਦੀ ਕੋਠੀ ਤੇ ਬਹਿ ਗਏ ਉਦੋਂ ਤੇ ਹੁਣ ਘਰਾਂ ਤੇ ਆਇਆ। ਵੇਖੋ ਬਹਿੰਦਾ ਕਿ ਨਹੀਂ। ਮੈਂ ਛਤਰੀ ਹਿਲਾਈ ਜਾਂਦੇ ਪਰ ਨਹੀਂ, ਚਾਸ ਨਹੀਂ ਕਰਦਾ ਵੀ। ਛੋਟਾ ਜਿਹਾ ਬੱਚਾ ਵੀ ਜਮਾਂ। ਪਹਿਲਾਂ ਉਹ ਕੋਠੀ ਤੇ ਬਹਿ ਗਏ ਆ ਉੱਥੇ, ਉਹ 2-3 ਘੰਟੇ ਉੱਡੀ ਗਏ ਪਹਿਲੇ ਦੀ ਆਈ। ਬਹੁਤ ਸੋਹਣਾ ਉੱਡਿਆ ਬੱਚਾ। ਦਿਖਾਉਂਦੇ ਤੁਹਾਨੂੰ ਵੀ ਆਉਂਦਾ ਕਿ ਨਹੀਂ ਆਉਂਦਾ। ਆਹ ਕਬੂਤਰਾਂ ਦੇ ਰੰਗ ਲਾਇਆ, ਫੜ ਫੜ ਤੁਹਾਨੂੰ ਦਿਖਾਵਾਂਗੇ ਵੀ ਬਾਅਦ ਚ। ਪਾ ਦਈਏ ਦਾਣੇ। ਹੁਣ ਆਈ ਹੈ, ਪਾਸੇ ਜਾ ਵੜੀ ਸੀ, ਸਿੱਧੀ ਕਰਨ ਵਾਸਤੇ ਛੱਡੀ ਸੀ। ਰੰਗ ਲਾਇਆ ਇਹਦੇ ਵੀ ਤੁਹਾਨੂੰ ਦਿਖਾਉਂਦੇ ਆ। ਕਾਲੀ, ਇਧਰ ਵੀ ਕਾਲੀ ਬਗਲ ਕਰਤੀ ਸੀ ਇੱਕ, ਤੇ ਲਾਲ ਬਗਲ ਦਿਖਾਉਂਦੇ ਤੁਹਾਨੂੰ। ਲਾਲ ਰੰਗ ਲਾਇਆ ਸੀਗਾ ਤੇ ਕਾਲਾ। ਦਾਣੇ ਛੱਡ ਦਈਏ ਵੀ ਹੁਣ, ਦਾਣੇ ਦੂਣੇ ਖਾ ਲੂਗੀ, ਭੁੱਖੀ ਆ। ਛੱਡ ਦਈਏ ਵੀ, ਫਿਰ ਕਰਦੇ ਆ ਅੱਗੇ ਸਟਾਰਟਿੰਗ। ਰੱਖਤੇ ਵੀ ਦਾਣੇ, ਖਾਈ ਜਾਂਦੀ ਕਬੂਤਰੀ ਦਾਣੇ। ਦੂਜਿਆਂ ਨੇ ਪਹਿਲਾਂ ਖਾ ਲਏ ਸੀ। ਆਹ ਫਿਰਦਾ ਵੀ ਬੱਚਾ, ਆਉਂਦਾ ਹੀ ਨਹੀਂ ਘਰੇ ਵੀ। ਛਤਰੀ ਹਿਲਾਈ ਜਾਂਦੇ ਪਰ ਝਾਕਦਾ ਨਹੀਂ ਛਤਰੀ ਵੱਲੀ। ਸ਼ਾਇਦ ਕੱਲ੍ਹ ਨੂੰ ਆਊ, ਹੋ ਸਕਦਾ ਵੀ ਜਾਲ ਜੂਲ ਤੇ ਬੈਠੂਗਾ ਜੇ ਬੈਠਿਆ ਤਾਂ। ਪਿੰਡ 'ਚ ਲੰਮਾ ਜਾ ਵੜਦਾ ਵੀ, ਉੱਧਰੋਂ ਉਹ ਮੁੜਦਾ ਪਿੰਡ ਦੇ ਦੂਜੇ ਪਾਸੇ। ਵੇਖ ਲਓ ਉਹ ਕਿੱਥੇ ਉੱਡਦਾ ਵੀ। ਆਹ ਹੁੰਦਾ ਵੀ ਬੱਚਾ ਫੇਰ ਐ ਬੈਠਣ ਨੂੰ ਕਰਦਾ ਵੀ ਆਪਣੇ ਉੱਤੇ ਆਪਣੇ ਵਾਲਾ ਬੱਚਾ ਵੀ, ਦੋਨੇ ਬੱਚੇ ਰਲੇ ਫਿਰਦੇ ਆ। ਨਾਲ ਇਹਦੇ ਰਲ ਚੱਲਿਆ ਮਿੰਟ ਦਾ ਵੀ ਬੱਚਾ। ਦੇਖੋ ਵੀ ਜਾਂਦੇ ਕਿਵੇਂ ਦੋਨੇ। ਆਹ ਆਪਣਾ ਬੱਚਾ ਵੀ ਆਹ ਵਾਲਾ ਤੇ ਆਹ ਉਹ ਦੂਜਾ ਬੱਚਾ ਜਿਹੜਾ ਲੰਘ ਗਿਆ ਥੱਲੇ। ਆਹ ਗਏ ਬਈ। ਇੱਕ ਆਹ ਫਿਰਦਾ ਵੀ ਕਿਸੇ ਦਾ, ਬਾਹਲੇ ਕਬੂਤਰ ਫਿਰਦੇ ਵੀ ਸਾਡੇ ਪਿੰਡ।
ਵੀ ਆਹ ਆ ਗਿਆ ਬੱਚਾ ਸਾਡਾ, ਆ ਗਿਆ ਘਰ ਦੇ।
ਆਹ ਬਹਿ ਗਿਆ ਬੱਚਾ ਕੋਠੀ ਤੇ। ਭੁੱਖਾ ਤੇ ਆਇਆ ਪਾਣੀ ਦਾ ਕਰਕੇ ਪੱਲੇ ਕਿਵੇਂ ਸਿੱਟੀ ਬੈਠਾ ਵੇਖੋ ਵੀ ਬੱਚਾ। ਤੇ ਆਹ ਰੰਗ ਲਾਇਆ ਦੇਖ ਲਓ ਜੀ, ਝਾਲਰ ਘੰਡ ਤੇ ਡੰਡਾ ਪੂਛ ਵੀ, ਰੰਗ ਬਹੁਤ ਸੋਹਣਾ ਲੱਗਾ। ਉੱਡਦੇ ਤੇ ਬਹੁਤ ਸੋਹਣਾ ਲੱਗਦਾ। ਸਿੱਧਾ ਕਰ ਲਿਆ ਆਪਾਂ ਅੱਜ, ਹੁਣ 2 ਤਰੀਕ ਨੂੰ ਕੱਢਾਂਗੇ ਵੀ ਇਹਨਾਂ ਨੂੰ। ਓਕੇ। ਆਹ ਵੇਖੋ ਵੀ ਦੂਜਾ ਕਬੂਤਰ, ਦੂਜੇ ਦੇ ਰੰਗ ਲਾਇਆ, ਇਹ ਲਾਲ ਕਰਤਾ ਕਾਲੀ ਟੋਰੀ। ਤੇ ਉਹੀ ਕਬੂਤਰ ਦੂਜੇ ਦੇ ਦਿਖਾਉਂਦੇ, ਤਿੰਨਾਂ ਦੇ ਕਿਹੜਾ ਲਾਇਆ, ਦੋਵਾਂ ਦੇ ਇਹਦਾ ਵੀ ਕਾਲਾ ਟੂਸਾ ਤੇ ਲਾਲ ਬਗਲ।
ਇਹਦੇ ਵੀ ਲਾਲ ਟੂਸੇ ਦੋਨੇ ਲਾਲ ਚੀਨੇ, ਬਹੁਤ ਸੋਹਣਾ ਰੰਗ ਲੱਗਾ ਵੀ। ਕੱਢਾਂਗੇ ਵੀ ਹੁਣ 2 ਕੁ ਦਿਨਾਂ ਨੂੰ ਉਡਾਇਆ ਕਰਾਂਗੇ ਇਹਨਾਂ ਨੂੰ ਆਪਾਂ। ਬੈਠੇ ਵੀ ਬੱਚੇ ਆਪਣੇ, ਇੱਕ ਕਾਲ ਕੰਤਾ, ਮੈਂ ਕਿਹਾ ਚੱਲ ਬੱਚਿਆਂ ਦੇ ਵੀ ਕਰਾ ਦਈਏ ਸ਼ੌਂਕ, ਇੱਕ ਰੱਤੀਆਂ ਕੰਤਾ ਦਾ ਜੋੜਾ ਵੀ ਤਾਂ ਚੜ੍ਹ ਕੇ ਬੈਠਣ ਲੱਗ ਗਏ ਪੁੱਠੇ ਪਾਸੇ। ਇਹ ਬਾਹਰ ਪਾੜ ਹੀ ਦੇਣੇ ਵੀ ਜੋੜੇ ਬੱਚੇ ਜਦੋਂ ਵੱਡੇ ਹੋ ਗਏ। ਤੇ ਉਹ ਵਾਲੇ ਕਬੂਤਰ ਵੀ ਤਾੜਤੇ ਆਪਾਂ ਅੰਦਰ, ਛੱਡਤੇ ਆ ਖੁੱਲੇ 'ਚ। ਇੱਕ ਆਹ ਬੈਠਾ, ਇੱਕ ਆਹ ਬੈਠਾ ਤੇ ਇੱਕ ਵੀ ਆਹ ਬੈਠਾ ਸਾਹਮਣੇ। ਇਹ ਕਬੂਤਰ ਵੀ ਉੱਡ ਗਿਆ, ਤਾੜ ਲੱਗਿਆ ਕਿਤੇ ਨਿਕਲ ਗਿਆ। ਬੱਚੇ ਵੀ ਉੱਚੇ ਕਰਤੇ, ਅਸੀਂ ਕਿਹਾ ਚੱਲ ਕਬੂਤਰ ਆ ਜਾਊਗਾ। ਆਹ ਬੈਠਾ ਬੱਚਾ, ਉਹ ਸਾਹਮਣੇ ਬੈਠਾ ਵੀ, ਅਸੀਂ ਕਿਹਾ ਚੱਲ ਆ ਜਾਊਗਾ ਵੇਖ ਕੇ। ਇਹ ਕਬੂਤਰ ਨਿਕਲ ਗਿਆ ਵੀ, ਤੁਹਾਨੂੰ ਦਿਖਾਉਂਦੇ ਆ ਜਿੰਨੇ ਵਿੱਚ ਆ ਗਿਆ ਤਾਂ। ਤੇ ਆਹ ਕਬੂਤਰ ਨਿਕਲ ਗਿਆ ਇੱਕ ਜਾਲ 'ਚ ਯਾਰ ਆਪਣੇ ਤੋਂ, ਕਾਲੀਆਂ ਬਗਲਾਂ ਵਾਲਾ, ਜਿਹੜਾ ਮੋਹਰੀਆਂ ਵਾਲੇ ਲਿਆਂਦੇ ਸੀ ਨਵੇਂ ਤਾਂ ਉਹਨਾਂ 'ਚੋਂ ਨਿਕਲ ਗਿਆ। ਤੇ ਆ ਜਾਊਗਾ ਬਾਹਲੀ ਮੈਂ ਤਾਂ ਵੀ ਖਿੱਝਿਆ ਹੀ ਹੋਇਆ, ਪਰ ਹੁਣ ਹਨੇਰਾ ਹੋ ਜਾਣਾ, 6-7 ਵੱਜਣ ਵਾਲੇ ਆ। ਤੇ ਵੇਖੋ ਆਉਂਦਾ ਕਿ ਨਹੀਂ ਆਉਂਦਾ ਵੀ। ਬਈ ਉਹ ਕਬੂਤਰ ਜਿਹੜਾ ਉੱਡਿਆ ਸੀ ਆਪਣਾ ਬਹਿ ਗਿਆ ਜਾਲ ਤੇ ਆ ਕੇ। ਹਨੇਰਾ ਜਿਹਾ ਹੋ ਚੱਲਿਆ ਜੀ, ਉਹ ਹਨੇਰੇ ਦੇ ਨਾਲ ਤਾਂ ਆ ਗਿਆ ਹੁਣ। ਦੂਜਾ ਬੱਚਾ ਵੀ ਉੱਡ ਕੇ ਉੱਚਾ ਚੜ੍ਹ ਗਿਆ ਰਾਤ ਜੀ ਨੂੰ, ਹੁਣ ਪਤਾ ਨਹੀਂ ਇੱਧਰ ਜਿਹਨੂੰ ਲੰਘ ਗਏ ਸਾਈਡ ਜੀ ਨੂੰ, ਪਤਾ ਨਹੀਂ ਕਿੱਧਰ ਗਿਆ। ਵੇਖੋ ਤੜਕੇ ਆਉਂਦਾ ਕਿ ਨਹੀਂ ਸੁਬਾਹ ਵੀ। ਬੱਚੇ ਵੀ ਤਾੜ ਲਏ ਆਪਾਂ ਜਾਲ 'ਚ ਥੱਲੇ, ਨਾਲ ਰੰਗ ਵੀ ਲਾ ਤਾ ਜੀ, ਮੈਂ ਕਿਹਾ ਨਾਲੇ ਰੰਗ ਦਿਖਾ ਦਈਏ। ਦੂਜਾ ਬੱਚਾ ਤਾਂ ਨਹੀਂ ਵੀ ਆਇਆ ਅੱਜ, ਕੱਲ੍ਹ ਨੂੰ ਦਿਖਾਵਾਂਗੇ ਉਹ। ਤਾੜ ਦਈਏ ਬੱਚੇ ਵੀ, ਨਾਲੇ ਆਪਾਂ ਕਰਦੇ ਵਲੌਗ ਦੀ ਐਂਡਿੰਗ। ਕੱਲ੍ਹ ਨੂੰ ਕਰਾਂਗੇ ਸਟਾਰਟਿੰਗ ਹੁਣ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ 'ਚ ਆਪਾਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਬੱਚੇ ਛੱਡ ਦਈਏ ਖੁੱਲੇ ਜੀ। ਆਹ ਬੱਚਾ ਥੋੜ੍ਹਾ ਜਿਹਾ ਬਿਮਾਰ ਆ ਵੀ, ਢਿੱਲਾ ਥੋੜ੍ਹਾ ਜਿਹਾ ਬੱਚਾ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀ। ਓਕੇ।